ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਸੁਖ਼ਨ ਸੁਨੇਹੇ। ਬਚਤ ਦੀ ਆਦਤ। ਜੇਕਰ ਆਮਦਨ ਵਧਣ ਨਾਲ ਜੀਵਨ ਦੇ ਸੁੱਖ ਸਾਧਨ ਨਾ ਵਧਾਏ ਜਾਣ ਤਾਂ ਬੰਦਾ ਕਮੀਨਾ ਹੋ ਜਾਂਦਾ ਹੈ ਅਤੇ ਜੇ ਆਮਦਨ ਹੋਣ ਦੇ ਬਾਵਜੂਦ ਸੰਭਵ ਅਤੇ ਲੋੜੀਂਦੀ ਬਚਤ ਨਾ ਕੀਤੀ ਜਾਵੇ ਤਾਂ ਬੰਦਾ ਕੰਗਾਲ ਹੋ ਜਾਂਦਾ ਹੈ। ਅਸੀਂ ਜਵਾਨ ਰਹਿਣ ਦੇ ਸਾਰੇ ਯਤਨਾਂ ਦੇ ਬਾਵਜੂਦ ਬੁੱਢੇ ਹੋਣਾ ਹੈ। ਅਸੀਂ ਚੰਗੀਆਂ ਖੁਰਾਕਾਂ ਦੇ ਬਾਵਜੂਦ ਕਮਜ਼ੋਰ ਹੋਣਾ ਹੈ ਅਤੇ ਅਸੀਂ ਅਰੋਗ ਰਹਿਣ ਦੇ ਸਾਰੇ ਉਪਰਾਲਿਆਂ ਦੇ ਬਾਵਜੂਦ ਬਿਮਾਰ ਪੈਣਾ ਹੈ। ਬਚਤ ਅਜਿਹੇ ਮੌਕਿਆਂ ਉੱਤੇ ਹੀ ਕੰਮ ਆਉਂਦੀ ਹੈ। ਹਰ ਵਿਅਕਤੀ ਦੇ ਮਨ ਵਿੱਚ ਆਪਣੇ ਮੌਜੂਦਾ ਘਰ ਨਾਲੋਂ ਵੱਖਰੇ ਇੱਕ ਘਰ ਦੀ ਕਲਪਨਾ ਅੰਗੜਾਈਆਂ ਲੈਂਦੀ ਹੈ। ਇਹ ਕਲਪਨਾ ਬਚਤ ਨਾਲ ਹੀ ਵਾਸਤਵਿਕਤਾ ਵਿੱਚ ਉਥਲਾਈ ਜਾ ਸਕਦੀ ਹੈ। ਜੇ ਤੁਸੀਂ ਮਕਾਨ ਦੀ ਥਾਂ ਮਲਬੇ ਦੇ ਇੱਛੁਕ ਹੋ, ਵਗਦੇ ਦਰਿਆ ਦੀ ਥਾਂ ਸੁੱਕੇ ਟੋਭੇ ਵਾਂਗ ਦਿਖਾਈ ਦੇਣਾ ਚਾਹੁੰਦੇ ਹੋ, ਤਾਂ ਤੁਸੀਂ ਬਚਤ ਅਤੇ ਖਰਚਿਆਂ ਪ੍ਰਤੀ ਉਦਾਸੀਨ ਅਤੇ ਲਾਪਰਵਾਹ ਹੋ ਸਕਦੇ ਹੋ। ਜਿਨ੍ਹਾਂ ਵਿੱਚ ਬਚਤ ਦੀ ਆਦਤ ਨਹੀਂ ਹੁੰਦੀ, ਉਹਨਾਂ ਵਿੱਚ ਸੰਜਮ ਅਤੇ ਸਲੀਕੇ ਦੀ ਵੀ ਘਾਟ ਹੁੰਦੀ ਹੈ। ਅਜਿਹੇ ਲੋਕਾਂ ਦਾ ਹਰ ਦਿਨ ਇੱਕ ਥੱਕੀ ਹੋਈ ਉਬਾਸੀ ਵਾਂਗ ਸ਼ੁਰੂ ਹੁੰਦਾ ਹੈ। ਜਿਨ੍ਹਾਂ ਕੋਲ ਕਟੋਰਾ ਹੀ ਨਹੀਂ ਹੁੰਦਾ, ਉਹ ਜ਼ਿੰਦਗੀ ਦਾ ਰਸ ਕੀ ਮਾਣਨਗੇ? ਅਜਿਹੇ ਵਿਅਕਤੀ ਉੱਜੜੀ ਕਚਹਿਰੀ ਵਿੱਚ ਆਪਣੀ ਜ਼ਿੰਦਗੀ ਦਾ ਮੁਕੱਦਮਾ ਲੜਦੇ ਹਨ। ਇਹ ਜ਼ਿੰਦਗੀ ਦਾ ਜੂਆ ਖੇਡਦੇ ਹਨ। ਜੂਆ ਖੇਡ ਕੇ ਕਦੇ ਕੋਈ ਅਮੀਰ ਨਹੀਂ ਹੋਇਆ। ਬਚਤ ਦੀ ਆਦਤ ਦੀ ਅਣਹੋਂਦ ਉਹੋ ਜਿਹੀ ਹੀ ਕੁਰੀਤੀ ਹੈ ਜਿਹੋ ਜਿਹੀ ਜੂਆ ਖੇਡਣਾ। ਬਚਤ ਨਾ ਕਰਨ ਵਾਲਾ ਵਿਅਕਤੀ ਸਦਾ ਥੁੜਾਂ ਦਾ ਸ਼ਿਕਾਰ ਹੁੰਦਾ ਹੈ ਅਤੇ ਆਪਣੀ ਅਣਗਹਿਲੀ ਨਾਲ ਪੈਦਾ ਕੀਤੀਆਂ ਸਮੱਸਿਆਵਾਂ ਨੂੰ ਸੁਲਝਾਉਣ ਲਈ ਲੰਮੇ-ਲੰਮੇ ਵਾਅਦਿਆਂ ਨਾਲ ਰਕਮਾਂ ਉਧਾਰ ਮੰਗਦਾ ਹੈ ਅਤੇ ਇਵੇਂ ਉਹ ਆਪਣੇ ਦੋਸਤਾਂ ਨੂੰ ਦੁਸ਼ਮਣਾਂ ਵਿੱਚ ਤਬਦੀਲ ਕਰਦਾ ਰਹਿੰਦਾ ਹੈ। ਜਿਨ੍ਹਾਂ ਨੂੰ ਬਚਤ ਦੀ ਆਦਤ ਨਹੀਂ, ਉਹ ਕਿਸੇ ਦਾ ਤਾਂ ਕੀ ਸਵਾਰਨਗੇ, ਉਹ ਆਪਣੀਆਂ ਸਮੱਸਿਆਵਾਂ ਵੀ ਹੱਲ ਨਹੀਂ ਕਰ ਸਕਦੇ। ਅਜਿਹੇ ਵਿਅਕਤੀ ਆਪਣਾ ਆਦਿ ਜੁਗਾਦਿ ਚੋਰੀ ਕਰ ਲੈਂਦੇ ਹਨ ਅਤੇ ਆਪਣੇ ਭੂਤ ਭਵਿੱਖ ਨੂੰ ਗਿਰਵੀ ਰੱਖ ਦਿੰਦੇ ਹਨ। ਸਾਡੀਆਂ ਪ੍ਰਾਪਤੀਆਂ ਦਾ ਕੱਦ-ਕਾਠ ਇਸ ਕਰਕੇ ਸੰਤੋਖਜਨਕ ਨਹੀਂ ਕਿਉਂਕਿ ਸਾਡੇ ਬਜ਼ੁਰਗਾਂ ਨੇ ਬਚਤ ਦੇ ਮਹੱਤਵ ਨੂੰ ਨਹੀਂ ਪਛਾਣਿਆ ਸੀ। ਯੂਰਪ ਦੀ ਖੁਸ਼ਹਾਲੀ ਪਿੱਛੇ 7 ਸਦੀਆਂ ਦੀ ਬਚਤ ਖਲੋਤੀ ਹੋਈ ਹੈ। ਆਰਥਿਕ ਸਮੱਸਿਆਵਾਂ ਕਮਾਈ ਅਤੇ ਬਚਤ ਵਰਗੇ ਆਰਥਿਕ ਵਸੀਲਿਆਂ ਨਾਲ ਹੀ ਸੁਲਝਾਈਆਂ ਜਾ ਸਕਦੀਆਂ ਹਨ। ਨਿਰੋਲ ਹਮਦਰਦੀ ਦੇ ਆਧਾਰ ਉੱਤੇ ਜੋ ਵੀ ਤਬਦੀਲੀ ਵਾਪਰਦੀ ਹੈ, ਉਹ ਹੰਢਣਸਾਰ ਅਤੇ ਵਿਸ਼ਾਲ ਪ੍ਰਭਾਵ ਵਾਲੀ ਨਹੀਂ ਹੁੰਦੀ। ਮੰਗ ਕੇ ਪੈਸਿਆਂ ਨਾਲ ਉਸਾਰਿਆ ਮਕਾਨ ਅੰਤ ਨੂੰ ਵਿਕ ਜਾਂਦਾ ਹੈ। ਕੰਜੂਸ ਬਣਨ ਦੀ ਲੋੜ ਨਹੀਂ, ਲੋੜ ਸੰਜਮ ਅਤੇ ਸੰਕੋਚ ਦੀ ਹੈ। ਜੇਕਰ ਤੁਸੀਂ ਆਪਣੀ ਆਮਦਨ ਵਧਾਉਣੀ ਚਾਹੁੰਦੇ ਹੋ ਤਾਂ ਬਚਤ ਕਰੋ। ਜ਼ਰੂਰੀ ਨਹੀਂ ਕਿ ਸ਼ੁਰੂ ਵਿੱਚ ਸੈਂਕੜੇ ਜਾਂ ਹਜ਼ਾਰਾਂ ਰੁਪਏ ਬਚਾਏ ਜਾਣ, ਲੋੜ ਇਸ ਗੱਲ ਦੀ ਹੈ ਕਿ ਕੁਝ ਬਚਾਇਆ ਜਾਵੇ। ਲੋੜ ਬਚਤ ਦੀ ਆਦਤ ਦੀ ਹੈ।
ਬਚਤ ਨਾਲ ਅਸੀਂ ਆਪਣੇ ਘਰ ਵਿੱਚ ਹੀ ਟਕਸਾਲ ਲਾ ਸਕਦੇ ਹਾਂ। ਪਹਿਲੇ ਕੁਝ ਹਜ਼ਾਰ ਰੁਪਏ ਬਚਾਉਣੇ ਔਖੇ ਹੁੰਦੇ ਹਨ, ਉਸ ਉਪਰੰਤ ਬਚਤ ਦੀ ਆਦਤ ਕਾਰਨ ਕੋਈ ਵੀ ਰਕਮ ਬਚਾਈ ਜਾ ਸਕਦੀ ਹੈ ਅਤੇ ਜਿਹੜਾ ਵਿਅਕਤੀ 7 ਸਾਲ ਲਗਾਤਾਰ ਬਚਤ ਕਰ ਲਵੇ, ਉਸ ਨੂੰ ਜ਼ਿੰਦਗੀ ਵਿੱਚ ਕਦੀ ਪੈਸੇ ਦੀ ਥੁੜ ਨਹੀਂ ਆਉਂਦੀ ਅਤੇ ਅਜਿਹਾ ਵਿਅਕਤੀ ਆਪਣੇ ਬਚਤ ਦੇ ਸੁਪਨੇ ਸਹਿਜੇ ਹੀ ਪੂਰੇ ਕਰ ਸਕਦਾ ਹੈ ਅਤੇ ਅਜਿਹਾ ਵਿਅਕਤੀ ਆਪਣੇ ਬਚਪਨ ਦੇ ਸੁਪਨੇ ਸਹਿਜੇ ਹੀ ਪੂਰੇ ਕਰ ਸਕਦਾ ਹੈ। ਜਿਸ ਵਿਅਕਤੀ ਨੂੰ ਬਚਤ ਦੀ ਆਦਤ ਹੈ, ਉਸ ਦੇ ਵਿਹਾਰ ਵਿੱਚ ਆਪ ਮੁਹਾਰੇ ਸਲੀਕਾ ਆ ਜਾਂਦਾ ਹੈ। ਅਜਿਹੇ ਵਿਅਕਤੀ ਵਿੱਚ ਸਵੈ ਮਾਣ ਦੀ ਭਾਵਨਾ ਜਾਗਦੀ ਹੈ। ਅਜਿਹਾ ਵਿਅਕਤੀ ਸਵੈ ਵਿਸ਼ਵਾਸ ਨਾਲ ਵਿਚਰਦਾ ਹੈ। ਅਜਿਹੇ ਵਿਅਕਤੀ ਵਿੱਚ ਚੰਗਾ ਜੀਵਨ ਜਿਉਣ ਦੇ ਨਾਲ-ਨਾਲ ਜੀਵਨ ਪ੍ਰਤੀ ਦ੍ਰਿਸ਼ਟੀਕੋਣ ਵੀ ਵਿਸ਼ਾਲ ਹੁੰਦਾ ਹੈ। ਪੈਸਾ ਸਾਰੀਆਂ ਮੁਸ਼ਕਲਾਂ ਦਾ ਹੱਲ ਨਹੀਂ ਹੋ ਸਕਦਾ, ਪਰ ਪੈਸੇ ਬਿਨਾਂ ਤਾਂ ਕੋਈ ਵੀ ਮੁਸ਼ਕਿਲ ਹੱਲ ਨਹੀਂ ਹੁੰਦੀ। ਬਚਤ ਦੀ ਆਦਤ ਕਾਰਨ ਅਚਨਚੇਤੀ ਵਿਪਤਾਵਾਂ ਨਹੀਂ ਵਾਪਰਦੀਆਂ ਅਤੇ ਜੇਕਰ ਵਾਪਰਨ ਵੀ ਤਾਂ ਬਚਤ ਦੀ ਆਦਤ ਕਾਰਨ ਅਤੇ ਬਚਾਏ ਸਰਮਾਏ ਨਾਲ ਉਹਨਾਂ ਦਾ ਸਾਹਮਣਾ ਸਹਿਜੇ ਹੀ ਕੀਤਾ ਜਾ ਸਕਦਾ ਹੈ। ਵਿਕਾਸ ਤਾਂ ਹੀ ਹੁੰਦਾ ਹੈ ਜੇ ਇੱਕ ਮੁਨਸ਼ੀ ਦਾ ਪੁੱਤਰ ਵਕੀਲ ਬਣੇ, ਇੱਕ ਲੁਹਾਰ ਦਾ ਪੁੱਤਰ ਇੰਜੀਨੀਅਰ ਬਣੇ, ਇੱਕ ਸਕੂਲ ਅਧਿਆਪਕ ਦਾ ਪੁੱਤਰ ਪ੍ਰੋਫੈਸਰ ਬਣੇ ਅਤੇ ਇੱਕ ਕੰਪਾਊਂਡਰ ਦਾ ਪੁੱਤਰ ਡਾਕਟਰ ਬਣੇ। ਇਹ ਕੁਝ ਬਣਨਾ ਤਾਂ ਹੀ ਸੰਭਵ ਹੁੰਦਾ ਹੈ ਜੇ ਪੁੱਤਰ ਵਿੱਚ ਮਿਹਨਤ ਦੀ ਅਤੇ ਪਿਤਾ ਵਿੱਚ ਬਚਤ ਦੀ ਆਦਤ ਹੋਵੇ। ਲੋੜਾਂ ਮਹਿੰਗੀਆਂ ਨਹੀਂ ਹੁੰਦੀਆਂ, ਮਹਿੰਗੀਆਂ ਤਾਂ ਇੱਛਾਵਾਂ ਹੁੰਦੀਆਂ ਹਨ। ਬਚਤ ਇਸ ਕਰਕੇ ਸੰਭਵ ਨਹੀਂ ਹੁੰਦੀ ਕਿਉਂਕਿ ਅਸੀਂ ਲੋੜਾਂ ਦੀ ਥਾਂ ਇੱਛਾਵਾਂ ਪੂਰੀਆਂ ਕਰਨ ਲੱਗ ਪੈਂਦੇ ਹਾਂ ਅਤੇ ਅਕਸਰ ਇਸ ਕਰਕੇ ਸਾਰੇ ਪੈਸੇ ਖਰਚ ਕਰ ਦਿੰਦੇ ਹਾਂ ਕਿ ਹੁਣ ਚੀਜ਼ਾਂ ਸਸਤੀਆਂ ਮਿਲ ਰਹੀਆਂ ਹਨ। ਜਿਹੜੇ ਲੋਕ ਸੜਕ ਉੱਤੇ ਵਿਕਦੀਆਂ ਚੀਜ਼ਾਂ ਖਰੀਦਦੇ ਹਨ, ਉਹਨਾਂ ਨੂੰ ਉਹ ਚੀਜ਼ਾਂ ਵਾਰ-ਵਾਰ ਖਰੀਦਣੀਆਂ ਪੈਂਦੀਆਂ ਹਨ ਕਿਉਂਕਿ ਉਹ ਚੀਜ਼ਾਂ ਚੰਗੀਆਂ ਅਤੇ ਹੰਢਣਸਾਰ ਨਹੀਂ ਹੁੰਦੀਆਂ। ਜੇ ਬਚਤ ਦੀ ਆਦਤ ਹੋਵੇ ਤਾਂ ਖਰੀਦਦਾਰੀ ਸਮੇਂ ਵਿਹਾਰ ਵਿੱਚ ਸਬਰ ਹੁੰਦਾ ਹੈ ਅਤੇ ਚੀਜ਼ ਲੋੜ ਸਮੇਂ ਹੀ ਖਰੀਦੀ ਜਾਂਦੀ ਹੈ। ਬਚਤ ਮਨੁੱਖ ਨੂੰ ਆਸ਼ਾਵਾਦੀ ਅਤੇ ਭਵਿੱਖਵਾਦੀ ਬਣਾਉਂਦੀ ਹੈ। ਪੈਸੇ ਘੱਟ ਹੋਣ ਕਾਰਨ ਅਸੀਂ ਬਹੁਤ ਕੁਝ ਫਾਲਤੂ ਖਰੀਦਣ ਦਾ ਸ਼ਿਕਾਰ ਹੋ ਜਾਂਦੇ ਹਾਂ। ਬਚਤ ਸੰਭਵ ਹੀ ਤਾਂ ਹੁੰਦੀ ਹੈ ਜੇ ਅਸੀਂ ਫਜ਼ੂਲ ਚੀਜ਼ਾਂ ਨੂੰ ਖਰੀਦਣ ਤੋਂ ਬਚਣ ਦਾ ਹੁਨਰ ਜਾਣਦੇ ਹੋਈਏ। ਬਚਤ ਦਾ ਆਪਣਾ ਸੁੱਖ ਹੁੰਦਾ ਹੈ, ਜਿਵੇਂ ਤੁਪਕੇ ਰਲ ਕੇ ਇੱਕ ਧਾਰ ਬਣ ਜਾਂਦੇ ਹਨ ਅਤੇ ਨੁਕਤੇ ਰਲ ਕੇ ਇੱਕ ਲਕੀਰ ਬਣ ਜਾਂਦੀ ਹੈ। ਇਵੇਂ ਹੀ ਸਾਡੀਆਂ ਛੋਟੀਆਂ-ਛੋਟੀਆਂ ਬਚਤਾਂ ਸਾਡਾ ਵੱਡਾ ਸਰਮਾਇਆ ਬਣ ਜਾਂਦੀਆਂ ਹਨ। ਸਾਡੀ ਸੋਚ ਸਾਡੀ ਆਰਥਿਕ ਸਥਿਤੀ ਤੋਂ ਬਾਹਰ ਨਹੀਂ ਜਾਂਦੀ। ਬਚਤ ਦੀ ਆਦਤ ਨਾ ਹੋਣ ਕਾਰਨ ਜ਼ਿੰਦਗੀ ਦੇ ਅਨੁਭਵ ਦੇ ਅਨੇਕਾਂ ਬੂਹੇ ਬਾਰੀਆਂ ਬੰਦ ਹੀ ਰਹਿ ਜਾਂਦੇ ਹਨ। ਪੈਸੇ ਤੋਂ ਥੁੜੇ ਵਿਅਕਤੀ ਦੀ ਦ੍ਰਿਸ਼ਟੀ ਦੂਰ ਤੱਕ ਨਹੀਂ ਵੇਖ ਸਕਦੀ। ਅਸੀਂ ਕਿਤਨੀ ਦੂਰ ਤੱਕ ਸੋਚ ਸਕਦੇ ਹਾਂ, ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਅਸੀਂ ਬਚਤ ਨਾਲ ਜੋੜਿਆ ਕੀ ਕੁਝ ਹੈ। ਬਚਤ ਨਾਲ ਵੱਡੇ ਖਰਚੇ ਕਰਨ ਦੀ ਸਮਰੱਥਾ ਉਪਜਦੀ ਹੈ।
ਇਹ ਕਹਿਣਾ ਵਧੇਰੇ ਯੋਗ ਹੋਵੇਗਾ ਕਿ ਜਿਸ ਨੂੰ ਬਚਤ ਦੀ ਆਦਤ ਹੈ, ਉਸ ਵਿੱਚ ਹੋਰ ਵੀ ਕਈ ਚੰਗੀਆਂ ਆਦਤਾਂ ਹੋਣਗੀਆਂ। ਅਜਿਹਾ ਵਿਅਕਤੀ ਬਹਾਨੇ ਨਹੀਂ ਲਾਵੇਗਾ, ਸਮੇਂ ਪ੍ਰਤੀ ਲਾਪਰਵਾਹ ਨਹੀਂ ਹੋਵੇਗਾ ਅਤੇ ਆਪਣੇ ਵਾਅਦੇ ਪ੍ਰਤੀ ਝੂਠਾ ਸਾਬਤ ਨਹੀਂ ਹੋਵੇਗਾ। ਪੁਰਸ਼ਾਂ ਦੇ ਮੁਕਾਬਲੇ ਇਸਤਰੀਆਂ ਵਿੱਚ ਬਚਤ ਦੀ ਆਦਤ ਵਧੇਰੇ ਹੁੰਦੀ ਹੈ। ਇਸਤਰੀਆਂ ਆਦਤਨ ਹੀ ਭਵਿੱਖਵਾਦੀ ਹੁੰਦੀਆਂ ਹਨ ਅਤੇ ਆਪਣਾ ਘਰ ਬਣਾਉਣ ਅਤੇ ਉਸ ਵਿੱਚ ਨਿਰੰਤਰ ਵਿਕਾਸ ਕਰਨ ਦੀ ਆਦਤ ਅਤੇ ਇੱਛਾ ਉਹਨਾਂ ਨੂੰ ਬਚਾਉਣ ਅਤੇ ਖਰਚਣ ਦੋਹਾਂ ਦੀ ਜਾਂਚ ਸਿਖਾ ਦਿੰਦੀ ਹੈ। ਜਦੋਂ ਪਤੀ ਨੂੰ ਕਿਸੇ ਤੋਂ ਆਪਣੇ ਘਰ ਦੇ ਖਰਚਿਆਂ ਲਈ ਪੈਸੇ ਮੰਗਣੇ ਪੈਣ, ਤਾਂ ਸਿਆਣੀ ਪਤਨੀ ਇਸ ਨੂੰ ਆਪਣੀ ਬੇਇੱਜ਼ਤੀ ਸਮਝਦੀ ਹੈ। ਇੱਕ ਸਿਆਣੀ ਮਾਂ ਆਪਣੇ ਬੱਚਿਆਂ ਵਿੱਚ ਹੋਰ ਚੰਗੀਆਂ ਆਦਤਾਂ ਵਾਂਗ ਬਚਤ ਕਰਨ ਦੀ ਆਦਤ ਵੀ ਪਾਉਂਦੀ ਹੈ। ਜਿਹੜਾ ਟੱਬਰ ਬਚਤ ਨਹੀਂ ਕਰਦਾ, ਸਮਝੋ ਉਸ ਟੱਬਰ ਵਿੱਚ ਬੱਚੇ ਨਹੀਂ ਪਲ ਰਹੇ, ਮੰਗਤੇ ਤਿਆਰ ਹੋ ਰਹੇ ਹਨ। ਜੇਕਰ ਤੁਹਾਡਾ ਬੱਚਾ ਬਿਸਕੁਟ ਖਰੀਦਣ ਲਈ ਲਿਆ ਰੁਪਿਆ ਬਚਾ ਕੇ ਰੱਖਣਾ ਚਾਹੁੰਦਾ ਹੈ ਤਾਂ ਬਚਾਉਣ ਦਿਓ, ਉਹ ਇੱਕ ਦਿਨ ਜ਼ਰੂਰ ਕੇਕ ਖਾਏਗਾ। ਸਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਦਾਣੇ ਰਲ ਕੇ ਢੇਰ ਅਖਵਾਉਂਦੇ ਹਨ, ਦਰੱਖਤ ਰਲ ਕੇ ਬੀੜ ਬਣਦੇ ਹਨ, ਪੱਤਰੇ ਰਲ ਕੇ ਗ੍ਰੰਥ ਬਣਦੇ ਹਨ। ਕਿਹਾ ਜਾਂਦਾ ਹੈ ਕਿ ਕੱਲ੍ਹ ਦਾ ਗਿਆਨ ਕੀੜੀ ਤੋਂ ਸਿੱਖੋ, ਕੱਲ੍ਹ ਸੰਬੰਧੀ ਅੱਜ ਸੋਚਣਾ ਪਵੇਗਾ। ਅਨੇਕਾਂ ਵਿਅਕਤੀ ਬਚਤ ਕਰਨ ਦੀ ਆਦਤ ਦਾ ਇਸ ਹੱਦ ਤੱਕ ਸ਼ਿਕਾਰ ਹੋ ਜਾਂਦੇ ਹਨ ਕਿ ਉਹ ਕੰਜੂਸ ਅਖਵਾਉਣ ਲੱਗ ਪੈਂਦੇ ਹਨ। ਕਿਸੇ ਨੇ ਕਿਸੇ ਕੰਜੂਸ ਨੂੰ ਪੁੱਛਿਆ, ਤੁਹਾਡੇ ਕੋਲ ਇਤਨਾ ਸਰਮਾਇਆ ਕਿਵੇਂ ਇਕੱਠਾ ਹੋਇਆ? ਤਾਂ ਕੰਜੂਸ ਨੇ ਕਿਹਾ, ਦੱਸਣ ਲਈ ਅੱਧਾ ਘੰਟਾ ਲੱਗੇਗਾ। ਮੈਂ ਮੂੰਹ ਨਾਲ ਬੋਲਣਾ ਹੈ, ਤੁਸੀਂ ਕੰਨਾਂ ਨਾਲ ਸੁਣਨਾ ਹੈ। ਸੋ ਜੇ ਇਤਰਾਜ਼ ਨਾ ਹੋਵੇ ਤਾਂ ਉਤਨੇ ਚਿਰ ਲਈ ਬਚਤ ਕਰਨ ਵਾਸਤੇ ਬੱਤੀ ਬੁਝਾ ਦੇਵਾਂ। ਪੁੱਛਣ ਵਾਲੇ ਨੇ ਕਿਹਾ, ਹੋਰ ਦੱਸਣ ਦੀ ਲੋੜ ਨਹੀਂ, ਮੈਂ ਤੁਹਾਡੀ ਬਚਤ ਦਾ ਭੇਤ ਪਾ ਲਿਆ ਹੈ। ਇੱਕ ਵਿਅਕਤੀ ਨੇ ਬਚਤ ਦਾ ਮਹੱਤਵ ਸਮਝਾਉਣ ਲਈ ਆਪਣੇ ਪੁੱਤਰ ਨੂੰ 100 ਰੁਪਏ ਦਿੰਦਿਆਂ ਕਿਹਾ, ਪੁੱਤਰ, ਇਸ ਨੂੰ 1 ਲੱਖ ਬਣਾਉਣ ਵਾਸਤੇ ਕੇਵਲ 99,900 ਰੁਪਏ ਹੋਰ ਜੋੜਨੇ ਪੈਣਗੇ। ਬਚਤ ਅਤੇ ਕੰਜੂਸੀ ਦੇ ਅੰਤਰ ਨੂੰ ਜਾਣਨ ਦੀ ਲੋੜ ਹੈ। ਇੱਕ ਵਿਅਕਤੀ ਆਪਣੇ ਪਿੰਡ ਇਸ ਕਰਕੇ ਪੈਦਲ ਚੱਲ ਪਿਆ ਕਿਉਂਕਿ ਇਵੇਂ ਉਸ ਦਾ ਵਕਤ ਵੀ ਕੱਟ ਜਾਣਾ ਸੀ ਅਤੇ ਕਿਰਾਏ ਦੇ ਕੁਝ ਰੁਪਏ ਵੀ ਬਚ ਜਾਣੇ ਸਨ। ਪਰ ਰਸਤੇ ਵਿੱਚ ਉਸ ਨੂੰ ਆਪਣੇ ਪਿੰਡ ਵਿੱਚ ਨਵੀਂ ਵਿਆਹੀ ਆਈ ਨੂੰਹ ਮਿਲ ਪਈ। ਉਸ ਨੇ ਬੜੀ ਖੁਸ਼ੀ ਨਾਲ ਉਸ ਨੂੰ ਬਚਾਏ ਰੁਪਇਆਂ ਦੇ 10 ਗੁਣਾ ਪੈਸਿਆਂ ਦਾ ਸ਼ਗਨ ਪਾ ਦਿੱਤਾ। ਸਾਨੂੰ ਉਦੋਂ ਤੱਕ ਫਜ਼ੂਲ ਖਰਚੀ ਨਹੀਂ ਕਰਨੀ ਚਾਹੀਦੀ ਜਦੋਂ ਤੱਕ ਸਾਡੇ ਕੋਲ ਬਚਤ ਦੀ ਮੋਟੀ ਰਕਮ ਨਹੀਂ ਜੁੜ ਜਾਂਦੀ। ਪਰ ਇਸ ਉਪਰੰਤ ਤਬਦੀਲੀ ਇਹ ਵਾਪਰੇਗੀ ਕਿ ਫਜ਼ੂਲ ਖਰਚੀ ਕਰਨੀ ਚੰਗੀ ਹੀ ਨਹੀਂ ਲੱਗੇਗੀ। ਬਚਤ ਵਾਲਾ ਵਿਅਕਤੀ ਕਦੇ ਵੀ ਗਰੀਬ ਨਹੀਂ ਹੁੰਦਾ ਅਤੇ ਬਚਤ ਵਿਹੂਣਾ ਵਿਅਕਤੀ ਕਦੇ ਵੀ ਅਮੀਰ ਨਹੀਂ ਹੁੰਦਾ।
ਕਰਜ਼ਾ ਲੈਣਾ ਚੰਗੀ ਗੱਲ ਹੈ, ਪਰ ਤਾਂ ਹੀ ਜੇ ਬਚਤ ਦੀ ਆਦਤ ਹੋਵੇ। ਕਿਸੇ ਦੀ ਮਦਦ ਕਰ ਵੇਖੋ, ਜੇ ਉਸ ਵਿਅਕਤੀ ਵਿੱਚ ਬਚਤ ਦੀ ਆਦਤ ਨਹੀਂ ਤਾਂ ਰਕਮ ਦਾ ਭੋਗ ਪਾ ਦੇਣਾ ਹੀ ਚੰਗਾ ਹੋਵੇਗਾ। ਜੇਕਰ ਕਿਸੇ ਨੂੰ ਬਚਤ ਦੀ ਆਦਤ ਹੈ ਤਾਂ ਉਹ ਕਿਸੇ ਤੋਂ ਮਦਦ ਮੰਗੇਗਾ ਹੀ ਨਹੀਂ। ਬਚਤ ਬਾਰੇ ਕਹਿੰਦੇ ਹਨ, ਸੈਂਕੜੇ ਤੁਸੀਂ ਬਚਾਓ, ਹਜ਼ਾਰਾਂ ਆਪੇ ਬਚ ਜਾਣਗੇ। ਬਚਤ ਵੀ ਇੱਕ ਦ੍ਰਿਸ਼ਟੀਕੋਣ ਹੈ। ਜੇ ਜੇਬ ਵਿੱਚ ਪੈਸੇ ਹਨ ਤਾਂ ਦੁਨੀਆ ਵਿਸ਼ਾਲ ਲੱਗੇਗੀ ਅਤੇ ਤੁਸੀਂ ਕਈ ਨਵੇਂ ਰਾਹਾਂ ਉੱਤੇ ਚੱਲਣ ਦਾ ਸਾਹਸ ਕਰ ਸਕੋਗੇ। ਆਪਣੀ ਬਚਤ ਨੂੰ ਗੁਪਤ ਰੱਖਣ ਦੀ ਬੜੀ ਲੋੜ ਹੁੰਦੀ ਹੈ। ਜੇ ਤੁਹਾਡੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਜਾਵੇ ਕਿ ਤੁਹਾਡੇ ਕੋਲ ਬਚਾਇਆ ਹੋਇਆ ਸਰਮਾਇਆ ਹੈ, ਤਾਂ ਉਹ ਉਸੇ ਸ਼ਾਮ ਨੂੰ ਹੀ ਤੁਹਾਨੂੰ ਲੁੱਟਣ ਲਈ ਬੜੀਆਂ ਚੁੰਧਿਆ ਦੇਣ ਵਾਲੀਆਂ ਵਿਉਂਤਾਂ ਲੈ ਕੇ ਆਉਣਗੇ। ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਉਮਰ ਦੇ ਵਧਣ ਨਾਲ ਖਰਚੇ ਵੱਧਦੇ ਹਨ, ਸੋ ਬਚਤ ਦੀ ਆਦਤ ਨਿਰੰਤਰ ਬਣੀ ਰਹਿਣੀ ਚਾਹੀਦੀ ਹੈ। ਜ਼ਿੰਦਗੀ ਦੀ ਸ਼ਾਮ ਨੂੰ ਤੁਹਾਡੀ ਇੱਜ਼ਤ ਤਾਂ ਹੀ ਹੋ ਸਕੇਗੀ ਜੇ ਤੁਹਾਡੇ ਕੋਲ ਆਪਣੀਆਂ ਲੋੜਾਂ ਅਨੁਸਾਰ ਬਚਾਇਆ ਹੋਇਆ ਸਰਮਾਇਆ ਹੋਵੇਗਾ। ਇਸੇ ਕਰਕੇ ਕਹਿੰਦੇ ਹਨ ਕਿ ਚਾਨਣੇ ਵਿੱਚ ਬਚਾਏ ਪੈਸੇ ਹਨੇਰੇ ਵਿੱਚ ਕੰਮ ਆਉਂਦੇ ਹਨ। ਇਹ ਵੀ ਕਿਹਾ ਜਾਂਦਾ ਹੈ ਕਿ ਪਰਿਵਾਰ ਦੇ ਜੀਆਂ ਨੂੰ ਬਹੁਤੀਆਂ ਬਿਮਾਰੀਆਂ ਬਚਤ ਨਾ ਹੋਣ ਕਾਰਨ ਲੱਗਦੀਆਂ ਹਨ। ਜੇ ਤੁਸੀਂ ਆਮਦਨ ਦਾ ਇੱਕ ਚੌਥਾਈ ਬਚਾ ਸਕਦੇ ਹੋ ਤਾਂ ਤੁਹਾਡੇ ਜੀਵਨ ਵਿੱਚ ਕੋਈ ਵੀ ਅਜਿਹੀ ਚੀਜ਼ ਨਹੀਂ ਹੋਵੇਗੀ ਜਿਹੜੀ ਤੁਸੀਂ ਖਰੀਦ ਨਾ ਸਕੋ। ਘਰੇਲੂ ਅਤੇ ਪਰਿਵਾਰਕ ਸੰਬੰਧ ਬਚਤ ਦੀ ਆਦਤ ਦੇ ਅਨੁਪਾਤ ਵਿੱਚ ਹੀ ਵਿਰੋਧੀ ਅਤੇ ਸਹਿਯੋਗੀ ਜਾਂ ਦੁਖਾਵੇਂ ਅਤੇ ਸੁਖਾਵੇਂ ਹੁੰਦੇ ਹਨ। ਕਹਿੰਦੇ ਹਨ, ਨਾਲ ਨਾਲ ਲਾਈਆਂ ਟਾਕੀਆਂ ਫੈਸ਼ਨ ਹੁੰਦੀਆਂ ਹਨ, ਜਦੋਂ ਕਿ ਟਾਕੀ ਉੱਤੇ ਲਾਈ ਟਾਕੀ ਮੰਗਤੇ ਦੀ ਪੋਸ਼ਾਕ ਹੁੰਦੀ ਹੈ। ਸਸਤੇ ਦਰਜੀ ਤੋਂ ਸਵਾਏ ਕੱਪੜੇ ਤੰਗ ਹੋਣ ਕਾਰਨ ਪਹਿਨੇ ਨਹੀਂ ਜਾਂਦੇ, ਸਾਂਭੇ ਹੀ ਜਾਂਦੇ ਹਨ। ਸੋ ਲੋੜ ਕਿਰਸਾਂ ਦੀ ਨਹੀਂ, ਬਚਤਾਂ ਦੀ ਹੈ। ਜਿੱਥੇ ਖਰਚਣਾ ਯੋਗ ਹੋਵੇ, ਖਰਚਣ ਦੀ ਲੋੜ ਹੋਵੇ, ਉੱਥੇ ਅਮੀਰ ਆਦਮੀ ਵਾਂਗ ਖੁੱਲ੍ਹ ਕੇ ਖਰਚ ਕਰੋ, ਪਰ ਜਿੱਥੇ ਬਚਤ ਦੀ ਲੋੜ ਹੋਵੇ ਅਤੇ ਸੰਭਾਵਨਾ ਹੋਵੇ, ਉੱਥੇ ਹਰ ਰੁਪਿਆ ਆਪਣੇ ਆਪ ਨਾਲ ਸਖਤੀ ਕਰਕੇ ਬਚਾਓ। ਇਤਨੀ ਬਚਤ ਜ਼ਰੂਰ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੀਆਂ ਲੋੜਾਂ ਹੀ ਨਹੀਂ, ਆਪਣੀਆਂ ਵਾਜਬ ਇੱਛਾਵਾਂ ਵੀ ਆਪਣੇ ਵਸੀਲਿਆਂ ਵਿੱਚੋਂ ਪੂਰੀਆਂ ਕਰ ਸਕੀਏ। ਇਤਨੀ ਬਚਤ ਅਵੱਸ਼ ਕਰਨੀ ਚਾਹੀਦੀ ਹੈ ਕਿ ਸਾਨੂੰ ਕਿਸੇ ਨਾਲ ਆਪਣੀ ਆਮਦਨ ਅਤੇ ਖਰਚਿਆਂ ਬਾਰੇ ਕਦੇ ਕੋਈ ਗੱਲਬਾਤ ਨਾ ਕਰਨੀ ਪਵੇ। ਜਿਹੜੇ ਵਰਤ ਰੱਖ ਕੇ ਅਨਾਜ ਬਚਾਉਣ ਬਾਰੇ ਸੋਚਦੇ ਹਨ, ਉਹ ਰਿਸ਼ਤਿਆਂ ਨੂੰ ਬੋਝ ਅਤੇ ਜ਼ਿੰਦਗੀ ਨੂੰ ਨਰਕ ਬਣਾ ਲੈਂਦੇ ਹਨ। ਬਚਤ ਨੂੰ ਸੰਭਾਲਣ ਅਤੇ ਇਸ ਦਾ ਨਿਵੇਸ਼ ਕਰਨ ਦੀ ਬੜੀ ਲੋੜ ਹੈ। ਕਈ ਲੋਕਾਂ ਨੂੰ ਬਚਤ ਦੀ ਆਦਤ ਤਾਂ ਹੁੰਦੀ ਹੈ, ਪਰ ਉਹ ਪਹਿਲੇ ਮੌਕੇ ਉੱਤੇ ਹੀ ਸਭ ਕੁਝ ਡੋਲ੍ਹ ਦਿੰਦੇ ਹਨ। ਅਜਿਹੀ ਬਿਰਤੀ ਤੋਂ ਬਚਣ ਦੀ ਲੋੜ ਹੈ। ਤੁਸੀਂ ਜਾਣਦੇ ਹੀ ਹੋ ਕਿ ਜੇ ਲੱਖ ਰੁਪਏ ਵਿੱਚੋਂ 1 ਰੁਪਿਆ ਵੀ ਕੱਢ ਲਿਆ ਜਾਵੇ ਤਾਂ ਉਸ ਦੀ ਲੱਖ ਵਾਲੀ ਸ਼ਾਨ ਨਹੀਂ ਰਹਿੰਦੀ। ਸਾਡਾ ਭਵਿੱਖ ਕਿਹੋ ਜਿਹਾ ਹੋਵੇਗਾ, ਇਹ ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਅੱਜ ਸਾਡੀ ਬਚਤ ਕਿਹੋ ਜਿਹੀ ਹੈ। ਆਪਣਾ ਭਵਿੱਖ ਜਾਣਨ ਲਈ ਕਿਸੇ ਜੋਤਸ਼ੀ ਕੋਲ ਜਾਣ ਦੀ ਲੋੜ ਨਹੀਂ। ਡਾਕਖਾਨੇ ਜਾਂ ਬੈਂਕ ਦੀ ਪਾਸਬੁੱਕ ਵਿਚਲੀਆਂ ਰੇਖਾਵਾਂ ਵੇਖ ਲੈਣੀਆਂ ਹੀ ਕਾਫੀ ਹਨ। ਇਸ ਕਿਤਾਬ ਨੂੰ ਔਨਲਾਈਨ ਔਰਡਰ ਕਰਨ ਲਈ।
ਇਸ ਦਾ ਡਿਸਕ੍ਰਿਪਸ਼ਨ ਲਿੰਕ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।